ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਸੀਂ ਸਾਡੇ ਤੋਂ ਹਰ ਤਰ੍ਹਾਂ ਦੇ ਸੂਟਸ ਕਰਵਾ ਸਕਦੇ ਹੋ ਤੇ ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਹਰ ਇੱਕ ਫੈਬਰਿਕ ਦੀ ਜਿਹੜੀ ਡਿਟੇਲ ਹੈਗੀ ਜਾਂ ਤੁਸੀਂ ਕਹਿ ਦਿੰਦੇ ਹੋ ਪ੍ਰਾਈਸ ਨਹੀਂ ਦੱਸਦੇ ਹੈਗੇ ਵੀਡੀਓ ਦੇ ਵਿੱਚ, ਹਨਾ, ਆਪਾਂ ਸਾਰੇ ਪ੍ਰਾਈਸ ਮੈਂਸ਼ਨ ਕਰ ਦਿੰਦੇ, ਤੁਸੀਂ ਸਕਿਪ ਕਰ ਦਿੰਦੇ ਹੋ। ਸਕਿਪ ਨਾ ਕਰਿਆ ਕਰੋ ਤੇ ਪ੍ਰਾਈਸ ਨਾਲ ਹੁੰਦੇ ਹੀ ਤੁਸੀਂ ਸੁਣ ਲਿਆ ਕਰੋ, ਠੀਕ ਹੈ ਜੀ। ਅੱਜ ਭੈਣਾਂ ਦੀ ਕਾਫੀ ਡਿਮਾਂਡ ਸੀਗੀ ਜੋਰਜੱਟ ਦੇ ਸੂਟਸ ਲਈ ਤੇ ਆ ਮੈਂ ਤੁਹਾਨੂੰ ਦਿਖਾਉਣੀ ਹੈਗੀ ਜੋਰਜੱਟ ਦੇ ਸੂਟ। ਪ੍ਰਾਈਸ ਵੀ ਮਤਲਬ ਠੀਕ ਆ। ਇਹ ਪਿਓਰ ਜੋਰਜੱਟ ਨਹੀਂ ਹੈਗੀ, ਸੈਮੀ ਹੈ ਜੀ। ਦੇਖੋ, ਇਹਦੇ ਨਾਲ ਦਾ ਸੂਟ ਰੈਡੀ ਹੋ ਕੇ ਗਿਆ ਹੈਗਾ ਪਹਿਲਾਂ ਜੋਰਜੱਟ ਦੇ ਉੱਪਰ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈਗਾ ਇਹਦਾ ਤੇ ਇਹਦੇ ਨਾਲ ਹੈਗੀ ਹੈਗੀ ਮੈਚਿੰਗ ਬਾਟਮ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਜੇ ਨਹੀਂ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਹੈਗੀ ਇਹਦੇ ਨਾਲ ਬਾਟਮ। ਸਕਰੀਨਸ਼ਾਟ ਲੈ ਲਿਓ ਜੀ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਸੀ ਵੀ ਜੋਰਜੱਟ ਦੇ ਠੀਕ ਪ੍ਰਾਈਸ ਦੇ ਵਿੱਚ ਸੂਟ। ਇਹਦਾ ਪ੍ਰਾਈਸ ਹੈਗਾ 1100। ਤੇ ਅਗਲਾ ਕਲਰ ਰਹੇਗਾ ਪਰਪਲ। ਇਹਦੀ ਆਪਾਂ ਡਰੈਸਿਸ ਵੀ ਬਣਾਈਆਂ ਸੀਗੀਆਂ, ਪਰ ਵੀਡੀਓ ਨਹੀਂ ਪਈ ਹੈਗੀ ਮੇਰੇ ਤੋਂ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ, 1100 ਪ੍ਰਾਈਸ ਰਹੂਗਾ। ਜਿੱਦਾਂ ਮੈਂ ਬਲੈਕ ਪਾਇਆ ਹੋਇਆ ਸੀ, ਗ੍ਰੀਨ ਪਾਇਆ ਹੋਇਆ ਹੈਗਾ ਸੂਟ, ਉਸ ਤਰ੍ਹਾਂ ਦਾ ਫੈਬਰਿਕ ਹੈਗਾ। ਮੈਂ ਵੀ ਇਸੇ ਫੈਬਰਿਕ ਦੇ ਵਿੱਚ ਆਪਣਾ ਸੂਟ ਪਾਇਆ ਹੋਇਆ ਹੈਗਾ ਸੇਮ। ਜਿੱਦਾਂ ਮਰਜ਼ੀ ਤੁਸੀਂ ਵਾਸ਼ ਕਰੀ ਚੱਲੋ, ਇਹਦੀ ਫਿਟਿੰਗ ਇੰਨੀ ਕੁ ਜ਼ਿਆਦਾ ਸੋਹਣੀ ਆਉਂਦੀ ਹੁੰਦੀ ਹੈ ਨਾ ਜੋਰਜੱਟ ਦੀ, ਜਿੰਨੀ ਵੀ ਕਹਿ ਦਿਓ। ਸਕਰੀਨਸ਼ਾਟ ਲੈ ਲਓ, WhatsApp ਤੇ ਤੁਸੀਂ ਮੈਸੇਜ ਕਰ ਦਿਓ। ਡਬਲ ਡਾਈ ਇਹਨੂੰ ਦੁਪੱਟਾ ਰੱਖ ਕੇ ਤੁਸੀਂ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕਰਵਾ ਸਕਦੇ ਹੋਗੇ ਤੇ 1100 ਇਹਦਾ ਪ੍ਰਾਈਸ ਹੈ ਇਹਦਾ ਵੀ। ਇੱਕ ਰਹੇਗਾ ਬਲੈਕ। ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ, ਆਲ ਓਵਰ ਸੂਟ ਨੇਗੇ ਇਹ ਵਾਲੇ। ਜਿਹੜਾ ਮੈਚਿੰਗ ਹੈ ਮੈਂ ਤੁਹਾਨੂੰ ਨਾਲ ਹੁੰਦੇ ਦੱਸ ਚੁੱਕੀ ਆ। ਦੇਖੋ ਜੀ, ਇਹਦੇ ਨਾਲ ਦੀ ਤੁਸੀਂ ਗ੍ਰੀਨ ਕਲਰ ਦੀ ਪਾਈਪਿੰਗ ਰਖਵਾ ਲਓ, ਗ੍ਰੀਨ ਚਾਹੇ ਦੁਪੱਟਾ ਲਗਵਾ ਲਓ, ਜਾਂ ਫਿਰ ਤੁਸੀਂ ਬੇਸ ਨਾਲ ਦਾ ਵੀ ਰੱਖ ਸਕਦੇ ਹੋਗੇ, ਜਿੱਦਾਂ ਤੁਹਾਡੀ ਚੋਇਸ ਹੈ। ਆਪਣੀ ਚੋਇਸ ਅਕੋਰਡਿੰਗ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ। 1100 ਪ੍ਰਾਈਸ ਹੈ ਇਹਦਾ ਵੀ। ਆਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ।
ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। 1100 ਇਹਦਾ ਪ੍ਰਾਈਸ ਹੈ ਤੇ ਜੋਰਜੱਟ ਵਧੀਆ, ਪੂਰੀ ਵਧੀਆ ਹੈਗੀ, ਪਰ ਪਿਓਰ ਨਹੀਂ ਹੈਗੀ, ਸੈਮੀ ਹੈ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਜੋਰਜੱਟ ਦਾ ਸਟੱਫ ਇੱਦਾਂ ਹੁੰਦਾ ਹੈਗਾ ਵੀ ਤੁਸੀਂ ਸਰਦੀ ਗਰਮੀ ਜਿੱਦਾਂ ਮਰਜ਼ੀ ਵੀ ਪਾ ਸਕਦੇ ਹੋਗੇ। ਇਹਦੇ ਨਾਲ ਦਾ ਤੁਸੀਂ ਡਾਰਕ ਕਲਰ ਦਾ ਦੁਪੱਟਾ ਰਖਵਾ ਲਓ, ਮਜੈਂਟਾ ਕਲਰ ਦਾ, ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਇਹਦਾ ਵੀ ਪ੍ਰਾਈਸ ਹੈਗਾ ਗਾ 1100। ਤੇ ਇਹ ਵਾਲੇ ਕਾਟਨ ਦੇ ਸੂਟ ਨੇਗੇ, ਕੁਛ ਕੁ ਸੂਟ ਰਹਿ ਗਏ ਸੀਗੇ ਦਿਖਾਉਣ ਲਈ, ਤੁਸੀਂ ਦੇਖ ਸਕਦੇ ਹੋਗੇ। ਲਵਲੀਨ ਦਾ ਸੂਟ ਹੈ, 1550 ਪ੍ਰਾਈਸ ਹੈ ਇਹਦਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਆਪਾਂ ਥਾਨ ਲੈ ਕੇ ਆਏ ਸੀਗੇ ਇਹਦਾ, ਇੱਕ ਸੂਟ ਅਵੇਲੇਬਲ ਹੈ ਆਪਣੇ ਕੋਲੇ ਇਸ ਟਾਈਮ। 1550 ਪ੍ਰਾਈਸ ਹੈ। ਸਿਲਾਈ ਕਰਵਾਉਣਾ, ਸਿਲਾਈ ਕਰਵਾ ਲਓ ਸਾਡੇ ਕੋਲੋਂ, ਬਿਨਾਂ ਸਿਲਾਈ ਤੋਂ ਮੰਗਵਾਉਣਾ ਉਹ ਤੁਹਾਡੀ ਆਪਣੀ ਮਰਜ਼ੀ ਹੈ ਵੀ ਕਿਸ ਤਰ੍ਹਾਂ ਤੁਸੀਂ ਇਹ ਸੂਟ ਲੈਣਾ ਗਾ ਸਾਡੇ ਕੋਲ। ਇਹਦੇ ਨਾਲ ਦਾ ਮੈਂ ਤੁਹਾਨੂੰ ਇੱਕ ਪਹਿਲਾਂ ਵੀ ਦਿਖਾ ਚੁੱਕੀ ਹਾਂ ਸੂਟ। 1250 ਪ੍ਰਾਈਸ ਹੈ ਇਹਦਾ। ਤੇ ਇਹਦੇ ਨਾਲ ਦਾ ਸੂਟ ਮੈਂ ਪਾਇਆ ਹੋਇਆ ਹੈਗਾ ਪਿੰਕ ਤੇ ਗ੍ਰੀਨ ਜੇ, ਮੈਂ ਗ੍ਰੀਨ ਕਲਰ ਦਾ ਦੁਪੱਟਾ ਰੱਖਿਆ ਹੋਇਆ ਹੈਗਾ, ਇਹਦੇ ਨਾਲ ਸੀ ਗ੍ਰੀਨ ਹੈਗਾ। ਇਹ ਵੀ ਰੀਵਾ ਦੇ ਨੇਗੇ। ਸਟੱਫ ਸਾਰਾ ਬ੍ਰਾਂਡ ਦਾ ਹੋਊਗਾ, ਵਿਦਆਊਟ ਬ੍ਰਾਂਡ ਕੁਛ ਵੀ ਨਹੀਂ ਆਪਾਂ ਲੈ ਕੇ ਆਉਂਦੇ ਜਿਹਦਾ ਕੰਪਲੇਂਟ ਹੋਵੇ ਕੱਪੜੇ 'ਚ। ਦੇਖੋ ਜੀ, ਇਹਦੇ ਨਾਲ ਦਾ ਮੈਂ ਸੂਟ ਵੀਅਰ ਕੀਤਾ ਹੋਇਆ ਹੈਗਾ। ਮੈਂ green colour, parrot green colour ਹੈਗਾ, ਇਹ 'ਚ ਸੀ ਗ੍ਰੀਨ ਕਲਰ ਹੈਗਾ। ਮੇਰਾ ਪਿੰਕ ਤੇ ਹੈਗਾ ਪ੍ਰਿੰਟ, ਇਹ ਯੈਲੋ ਤੇ ਆ ਗਿਆ। ਇਹ ਵੀ ਰੀਵਾ ਦਾ ਹੀ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋਗੇ ਸਟੈਂਪ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ ਵੀ ਕਿਸ ਉਹਦੀ ਡਿਟੇਲ ਦੇਣ ਦਾ ਮਤਲਬ ਇਹੀ ਹੁੰਦਾ ਹੈਗਾ ਵੀਡੀਓ 'ਚ ਵੀ ਕਿਹੜੇ ਬ੍ਰਾਂਡ ਦਾ ਸਟੱਫ ਹੈਗਾ, ਕਿਹੜਾ ਸਟੱਫ ਹੈਗਾ, ਲਾਈਨਿੰਗ ਲੱਗੂ ਜਾਂ ਨਹੀਂ ਲੱਗੂਗੀ, ਕਿਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਕਲੀਅਰ ਹੋ ਜਾਂਦਾ ਹੁੰਦਾ।
ਜਿਹੜੇ ਇਹ ਵਾਲੇ ਸੂਟ ਨੇਗੇ, ਇਹਨਾਂ ਤੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਅੰਡਰ ਸ਼ਰਟ ਵਾਂਗੂ ਲਗਵਾ ਸਕਦੇ ਹੋਗੇ, ਪਰ ਇਹਦੇ ਵਾਈਟ ਹੈਗੇ, ਇਹਦੇ ਤਾਂ ਫੁੱਲ ਲਾਈਨਿੰਗ ਤੁਹਾਨੂੰ ਲਗਵਾਉਣੀ ਹੀ ਪਊਗੀ। ਦੇਖੋ ਜੀ, ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਪਰਪਲ ਕਲਰ ਦਾ ਦੁਪੱਟਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਲਾਈਨਿੰਗ ਤੁਸੀਂ ਇਹਤੇ ਲਗਵਾ ਲਿਓ, ਕਿਉਂਕਿ ਇਹਦਾ ਬੇਸ ਵਾਈਟ ਹੈ ਨਾ, ਤਾਂ ਕਰਕੇ ਲੱਗਣੀ ਹੀ ਲੱਗਣੀ ਹੈ। ਇਹ ਵੀ ਜਿਹੜੀ ਕਲੈਕਸ਼ਨ ਹੈਗੀ ਰੀਵਾ ਦੀ ਹੈਗੀ, ਇਹਦਾ ਪ੍ਰਾਈਸ ਵੀ ਰਹੇਗਾ 1550। ਆ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਕਈ ਭੈਣਾਂ ਨਵੀਆਂ ਜੁੜੀਆਂ ਨੇ ਆਪਣੇ ਨਾਲ, ਆਪਾਂ ਤੋਂ ਸੂਟ ਲੈ ਰਹੇ ਨੇਗੇ ਉਹ, ਉਹਨਾਂ ਨੂੰ ਵੀ ਪਿਛਲੀ ਵੀਡੀਓ ਹੁਣ ਕਾਫੀ ਪਿੱਛੇ ਚਲੀਆਂ ਜਾਂਦੀਆਂ ਨੇਗੀਆਂ, ਕਈ ਨਹੀਂ ਵੀ ਦੇਖ ਸਕਦੇ ਹੈਗੇ। ਜੋ ਵੀ ਇੱਕ ਅੱਧੇ ਸੂਟ ਦੀ ਡਿਟੇਲ ਆ, ਮੈਂ ਤੁਹਾਨੂੰ ਦਿਖਾ ਦਿੰਦੀ ਇੱਕ ਅੱਧਾ ਜੋ ਵੀ ਪਿਆ ਮੇਰੇ ਕੋਲੇ। ਠੀਕ ਹੈ ਜੀ, ਤੁਸੀਂ ਲੈ ਸਕਦੇ ਹੋਗੇ। 1550 ਪ੍ਰਾਈਸ ਹੈ। ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਵੀ ਤੁਸੀਂ ਲਵੈਂਡਰ ਕਲਰ ਦਾ ਦੁਪੱਟਾ ਰਖਵਾ ਸਕਦੇ ਹੋ। ਇਹ ਵੀ ਰੀਵਾ ਦਾ ਹੈਗਾ, 1550 ਪ੍ਰਾਈਸ ਹੈ। ਜੇ ਤੁਸੀਂ ਦੁਪੱਟਾ ਵਗੈਰਾ ਨਾਲ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ WhatsApp ਤੇ ਡਿਟੇਲ ਭੇਜ ਦਿਆ ਕਰੋ ਵੀ ਸਾਨੂੰ ਚੁੰਨੀ ਨਾਲ ਚਾਹੀਦੀ ਹੈਗੀ, ਕਿਸ ਤਰ੍ਹਾਂ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਹੈਗਾ, ਜਾਂ ਅਸੀਂ ਆਪਣੇ ਅਕੋਰਡਿੰਗ ਕਰਵਾ ਲਿਆ ਕਰਾਂਗੇ। ਤੁਸੀਂ ਦੱਸ ਦਿਓ ਵੀ ਟਾਈ ਐਂਡ ਡਾਈ ਕਰਵਾਉਣਾ ਜਾਂ ਸਿੰਪਲ ਇੱਕ ਬੇਸ ਦਾ। ਲੇਸ ਵਗੈਰਾ ਲਗਵਾਉਣੀ ਹੈਗੀ, ਉਹ ਵੀ ਤੁਸੀਂ ਦੱਸ ਦਿਆ ਕਰੋ, ਤੇ ਵੀ ਜਾਂ ਤੁਸੀਂ ਬਰੀਕ ਲੈਸ ਲਗਵਾਉਣੀ ਹੈ। ਕਈ ਭੈਣਾਂ ਮੈਨੂੰ ਦੱਸ ਵੀ ਦਿੰਦੀਆਂ ਨੇ, ਕਈ ਭੈਣਾਂ ਜ਼ਿਆਦਾ ਮਤਲਬ ਥੋੜੀ ਜਿਹੀ ਮਤਲਬ ਮੀਡੀਅਮ ਜਿਹੀ ਸਾਈਜ਼ ਦੀ ਲੈਸ ਹੁੰਦੀ ਹੈ ਚੌੜੀ ਜਿਹੀ, ਉਸ ਤਰ੍ਹਾਂ ਲਾਈਕ ਕਰਦੀਆਂ ਨੇ, ਕਿਉਂਕਿ ਹਰ ਇੱਕ ਦਾ ਆਪਣਾ ਆਪਣਾ ਟੇਸਟ ਹੁੰਦਾ ਜੀ। ਤੁਸੀਂ ਆਪਣੇ ਟੇਸਟ ਅਕੋਰਡਿੰਗ ਸੂਟ ਰੈਡੀ ਕਰਵਾ ਲਿਆ ਕਰੋ, ਜਿਸ ਤਰ੍ਹਾਂ ਵੀ ਤੁਹਾਡਾ ਟੇਸਟ ਹੈਗਾ ਉਹ ਦੱਸ ਦਿਆ ਕਰੋ। ਨਹੀਂ ਫਿਰ ਜੇ ਤੁਸੀਂ ਸਾਡੇ ਤੇ ਗੱਲ ਛੱਡਦੇ ਹੋਗੇ ਤਾਂ ਆਪਾਂ ਤੁਹਾਨੂੰ ਵਧੀਆ, ਮੈਂ ਤੁਹਾਨੂੰ ਆਹ ਜਿਹੜੇ ਸੂਟ ਰੈਡੀ ਕੀਤੇ ਹੁੰਦੇ ਨੇ ਆਪਣੇ ਅਕੋਰਡਿੰਗ ਹੀ ਕੀਤੇ ਹੁੰਦੇ ਨੇਗੇ, ਦੁਪੱਟੇ ਵਗੈਰਾ ਸਾਰੇ ਆਪਣੇ ਅਕੋਰਡਿੰਗ ਲੱਗੇ ਹੁੰਦੇ ਨੇਗੇ। ਭੈਣਾਂ ਵਾਸਤੇ ਇਹ ਕਹਿ ਦਿੰਦੇ ਨੇ ਵੀ ਚੁੰਨੀ ਵਗੈਰਾ ਸਾਰਾ ਫੈਬਰਿਕ ਵਧੀਆ ਹੋਵੇ ਤਾਂ ਆਪਾਂ ਵਧੀਆ ਹੀ ਲਗਾ ਕੇ ਦਿੰਦੇ ਆਂਗੇ। ਫੁੱਲ ਪਿਓਰ ਦੇ ਦੁਪੱਟੇ ਵੀ ਨੇ, ਹਰ ਇੱਕ ਦੁਪੱਟੇ ਦਾ ਫੈਬਰਿਕ ਅਵੇਲੇਬਲ ਹੈਗਾ ਆਪਣੇ ਕੋਲੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਦੁਪੱਟਾ ਚਾਹੀਦਾ ਹੈਗਾ ਸੂਟ ਨਾਲ, ਕਿਉਂਕਿ ਤੁਸੀਂ ਕੱਲਾ ਦੁਪੱਟਾ ਨਾ ਮੰਗਵਾਇਓ, ਜੇ ਤੁਸੀਂ ਸੂਟ ਬਾਏ ਕਰੋਗੇ ਉਹਦੇ ਨਾਲ ਮੰਗਵਾਇਓ, ਕਿਉਂਕਿ ਕੱਲੇ ਦੁਪੱਟੇ ਤੁਹਾਨੂੰ ਕੋਸਟਲੀ ਪੈ ਜਾਣਗੇ, ਚਾਰਜਸ ਵਗੈਰਾ ਉਨੇ ਹੀ ਪੈ ਜਾਂਦੇ ਹੁੰਦੇ ਨੇਗੇ। ਜੇ ਤੁਸੀਂ ਇੱਕ ਅੱਧਾ ਸੂਟ ਵੀ ਮੰਗਵਾਉਣਾ, ਨਾਲ ਚੁੰਨੀਆਂ ਮੰਗਵਾ ਲਿਆ ਕਰੋ, ਉਹਦੇ ਨਾਲ ਆਪਾਂ ਭੇਜ ਦਿਆ ਕਰਾਂਗੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸੋਹਣੇ ਸੋਹਣੇ ਸੂਟ ਆਪਾਂ ਤੋਂ ਲਓ ਜੀ, ਤੇ ਆਪਣਾ ਮੈਂਸ਼ਨ ਕੀਤਾ ਹੋਇਆ ਨੰਬਰ ਨੀਚੇ 8557905009 ਤੇ ਜਾ ਕੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ, ਤੇ WhatsApp ਤੇ ਤੁਸੀਂ ਉਸ ਤੋਂ ਬਾਅਦ ਆਰਡਰ ਕਨਫਰਮ ਕਰਨ ਤੋਂ ਬਾਅਦ ਤੁਸੀਂ ਕਾਲ ਕਰ ਸਕਦੇ ਹੋਗੇ। ਠੀਕ ਹੈ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।